ਸਤਿ ਸ੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਬਿਲਕੁਲ ਵਧੀਆ। ਅੱਜ ਦਾ ਬਲੌਗ ਜਿਹੜਾ ਮੈਂ ਸ਼ੁਰੂ ਕੀਤਾ ਜੀ ਆ ਕੇ ਖੇਤਾਂ ਦੇ ਵਿੱਚੋਂ, ਠੰਡੀ ਠੰਡੀ ਹਵਾ ਲੱਗ ਰਹੀ ਆ। ਮੱਕੀ ਨੂੰ ਛੱਡਿਆ ਹੋਇਆ ਜੀ ਆਪਾਂ ਪਾਣੀ ਤੇ ਮੈਂ ਆ ਕੇ ਬਹਿ ਗਈ ਆ ਮੰਜੀ ਤੇ। ਤੇ ਇੱਧਰ ਆ ਜੀ ਆਪਣੀ ਮੱਕੀ ਨੂੰ ਛੱਡਿਆ ਹੋਇਆ ਪਾਣੀ। ਇੱਧਰ ਖਾਲ 'ਚ ਚੱਲ ਰਿਹਾ ਜੀ ਤਾਜ਼ਾ ਤਾਜ਼ਾ ਠੰਡਾ ਠੰਡਾ ਪਾਣੀ। ਤੇ ਆਇਆ ਜੀ ਆਪਣੀ ਮੱਕੀ, ਸੂਰਜ ਉੱਧਰ ਛਿਪ ਰਿਹਾ ਆ ਤੇ ਈਵਨਿੰਗ ਦਾ ਟਾਈਮ ਆ।
ਅੱਛਾ, ਲਾ ਦੇ ਕੱਲ ਨੂੰ, ਲਾ ਦੇ, ਫਿਰ ਲਾ ਦੇ ਫਿਰ।
ਇੱਧਰ ਆ ਗਏ ਜੀ ਆਪਾਂ ਦੂਜੇ ਖੇਤਾਂ ਵੱਲ। ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਮੋਟਰਾਂ ਚੱਲਦੀਆਂ ਤੇ ਇੱਧਰੋਂ ਹੀ ਪਾਣੀ ਜਾ ਰਿਹਾ ਆਪਣਾ ਦੂਸਰੇ ਖੇਤਾਂ ਨੂੰ। ਮੋਟਰਾਂ ਦੋਏ ਚਲਾਈਆਂ ਕਿ ਇੱਕ? ਅੱਛਾ, ਦੋਏ ਇਕੱਠੀਆਂ ਚੱਲਦੀਆਂ। ਪਾਣੀ 'ਚ ਵੜ ਕੇ।
ਵਧੀਆ ਬਣ ਗਿਆ।
ਕਿੰਨਾ ਸੋਹਣਾ ਲੱਗਦਾ ਨਾ ਪਾਣੀ ਨੀਲਾ ਨੀਲਾ। ਭੱਜ ਕੇ ਚੱਲੋ ਫਿਰ। ਮੈਂ ਕਿਹਾ ਤੁਰ ਕੇ ਚੱਲਦੇ ਆਂ। ਮੈਂ ਕਿਹਾ ਤੁਰ ਕੇ ਚੱਲਦੇ ਆਂ।
ਮੁੰਡੇ ਬਰਾਬਰ ਇੰਨਾ ਕੁ ਲੱਗਦਾ।
ਇੱਧਰ ਬੀਜੀ ਹੋਈ ਹੈ ਜੀ ਆਪਾਂ ਪਨੀਰੀ ਤੇ ਹੁਣ ਆਪਾਂ ਛੱਡਣਾ ਆ ਪਨੀਰੀ ਨੂੰ ਪਾਣੀ ਬਿੱਟੂ ਨੇ। ਤੇ ਉੱਧਰ ਆਪਣੀ ਇੱਕ ਪਨੀਰੀ ਹਰਿਆਈ ਜਿਹੜੀ ਉਹ ਮਾਰਨ ਲੱਗ ਗਈ ਆ ਦੂਰ। ਤੇ ਹੁਣ ਇਹਨਾਂ ਨੇ ਇਹਦੇ ਵਿੱਚ ਪਾਣੀ ਆ ਦਵਾਈ ਵਗੈਰਾ। ਆ ਵੀ ਪਨੀਰੀ ਬੀਜੀ ਹੋਈ ਆ, ਉਹ ਵੀ। ਤੇ ਆ ਜੰਮ ਰਹੀ ਆ ਪਨੀਰੀ ਆਪਣੀ। ਤੇ ਉੱਧਰ ਆ ਗਿਆ ਪੈਪ ਵਿੱਚੋਂ ਪਾਣੀ, ਜਿਹੜੀ ਆਪਾਂ ਹੁਣੇ ਹੁਣੇ ਮੋਟਰ ਚਲਾਈ ਆ ਕੇ।
ਸਾਰੀ ਨੂੰ ਲਾਣਾ ਆ, ਉਧਰਲੀ ਨੂੰ ਵੀ।
ਮੇਰੀ ਨਾ ਬਣਾਈ ਇਹਨੇ।
ਲੋ ਜੀ, ਆ ਆਪਣੇ ਅੰਡਰਗਰਾਉਂਡ ਪਾਈਪਾਂ ਆ ਜਿਨ੍ਹਾਂ ਦੇ ਵਿੱਚੋਂ ਪਾਣੀ ਆ ਰਿਹਾ ਆ ਤੇ ਮੋਟਰ ਆਪਾਂ ਉਹ ਚਲਾ ਕੇ ਆਏ ਆ ਉਧਰ ਤੇ ਪਾਣੀ ਇੱਥੋਂ ਆ ਰਿਹਾ ਆ। ਤੇ ਇਹ ਆਪਣੀ ਪਨੀਰੀ ਉਧਰ ਲਾਏ ਹੋਏ ਆ ਜੀ ਆਪਾਂ ਪਪੂਲਰ। ਤੇ ਹੁਣ ਇੱਥੇ ਖੇਤਾਂ ਵਿੱਚ ਲੱਗੂਗੀਆਂ ਰੌਣਕਾਂ ਹੀ ਰੌਣਕਾਂ ਹੋਰ ਥੋੜੇ ਦਿਨਾਂ ਨੂੰ। ਸਾਰੇ ਦੇ ਇਕੱਠੇ ਹੀ ਨੱਕੇ ਖੋਲ ਦੇਣੇ।
ਨਾ ਉਹ ਰਹਿਣ ਵਾਲੀ ਦੇਖ ਰਹੀ ਸਵੇਰੇ ਸਾਜਰੇ ਲਾਉਂਗੇ।
ਉਹ ਪਰਲੀ ਨੂੰ ਉਹਨੂੰ ਜ਼ਰੂਰਤ ਨਹੀਂ,
ਸਵੇਰੇ ਜ਼ਰੂਰ ਕਰਨਾ ਸਾਜਰੇ, ਰਾਤ ਨੂੰ
ਫਿਰ ਸਾਜਰੇ ਸਾਜਰੇ ਲਾ ਜਿਓ।
ਲੁੰਗਣਾ ਰਾਤ ਨੂੰ
ਅੱਛਾ, ਆ ਵੀ ਬਹੁਤ ਸੋਹਣੀ ਜੰਮੀ ਹੈ ਨਾ, ਹਰਿਆਈ ਮਾਰਨ ਲੱਗ ਗਈ ਹੁਣ।
ਸਵੇਰੇ ਲਾਉਂਗਾ।
ਆ ਐਨ
ਲੱਗਿਆ ਬਾਥਰੂਮ ਹੁਣ ਵੀਡੀਓ ਨੂੰ ਮਾਰੀ ਆਈ ਆ ਬਾਥਰੂਮ ਤੇ
ਕਿਹੜੀ ਬਾਸਮਤੀ ਆ? ਝੂਠ। ਹਲੇ ਸਵੇਰੇ ਤਾਂ ਤੁਸੀਂ ਕਹਿੰਦੇ ਸੀ ਵੀ ਖਾਣ ਜੋਗੀ ਬਾਸਮਤੀ ਲਾਣੀ ਆ। ਸਾਰੇ ਨੱਕਿਆਂ ਨੂੰ ਆਪਾਂ ਇਕੱਠਾ ਪਾਣੀ ਛੱਡ ਦਿੱਤਾ ਆ। ਆ ਇਸ ਪਨੀਰੀ ਨੂੰ ਲੱਗ ਜੂਗਾ, ਉਹ ਪਨੀਰੀ ਭਰ ਦਿੱਤੀ ਆ। ਦਵਾਈ ਵੀ ਮੈਂ ਕਿਹਾ ਰੇਤਾ ਮੋਟਰ 'ਚ ਰੱਖ ਦਿਓ ਵੀ ਉਹ
ਮੇਰੇ ਨਾਲ ਰਹਿਣ ਦਵਾਂ।
ਲੁੰਗਦੀ ਪਈ ਆ। ਮੋਰੇ ਮੋਰੇ ਜਿੱਥੇ ਜਿੱਥੇ ਪਾਣੀ ਜਾਂਦਾ ਉੱਥੋਂ ਉੱਥੋਂ ਇਕੱਠੀ ਹੋ ਜਾਂਦੀ ਆ ਨਾ ਇੱਕ ਜਗ੍ਹਾ।
ਸਵੇਰੇ ਭਰਾਂਗੇ।
ਬਾਸਮਤੀ ਦਾ ਕਿਹੜਾ ਕਿਆਰਾ ਲਾਇਆ?
ਲਾਣਾ ਇੱਕ ਉਰੇ ਉਹ ਸਾਰੀ ਬੇਰਲੀ ਜੰਮੀ।
ਬਾਕੀ ਕਿਹੜਾ ਕਿਹੜਾ ਲਾਇਆ ਇਹ?
110 ਆ, 26 ਆ ਤੇ ਬਾਸਮਤੀ ਆ ਤੇ
ਹਾਂ, ਕਿਹੜੀ ਬਾਸਮਤੀ ਇਹ?
ਇਹ ਹੈਗੇ 1509। ਥੋੜੀ ਬਿਰਲੀ ਹੋ ਗਈ ਇਹ, ਉਧਰ ਹਵਾ ਚੱਲ ਪਈ ਦੀ, ਹਵਾ ਨੇ ਥੋੜੀ ਇਕੱਠੀ ਕਰਤੀ।
ਅੱਛਾ, ਨੇਰੀ ਨੇ।
ਜਿੱਦਣ ਬੀਜੀ ਉਦੋਂ ਸ਼ਾਮ ਨੂੰ ਹਨੇਰੀ ਚੱਲ ਪਈ।
ਅੱਛਾ, ਤੇ ਉਹ
ਇਹ 26 ਆ, 26 ਵਧੀਆ ਦੇਖ,
26। ਹਰਿਆਈ ਬਹੁਤ ਸੋਹਣੀ ਮਾਰਨ ਲੱਗ ਗਿਆ ਨਾ।
ਉਹਦਾ ਪੀਲੀ ਪੀਲੀ ਆ ਰਹੇ ਪਿਆ ਅੱਜ ਨੂੰ।
ਕਿੱਦਣ ਤੋਂ ਆਰਡਰ ਹੋਇਆ ਐਤਕੀ ਧਾਨਾਂ ਦਾ?
ਆਪਣੇ 9-10 ਦਾ।
9-10 ਤੋਂ। ਇਹ ਲਾਏ ਹੋਏ ਨੇ ਜੀ ਆਪਾਂ ਪਾਪੂਲਰ, ਇਹਨਾਂ ਵਿੱਚ ਬੀਜ ਦਿੱਤੀ ਹੈ ਜੀ ਆਪਾਂ ਹੁਣ ਮੱਕੀ। ਹਰੀ ਹਰੀ ਹਲਕੀ ਹਲਕੀ ਦੇਖੋ ਜੰਮ ਰਹੀ ਹੈ ਹਲੇ ਇਹਦੇ ਵਿੱਚ ਵੀ ਮੱਕੀ, ਕਿਉਂਕਿ ਪਪੂਲਰਾਂ ਵਿੱਚ ਹੁਣ ਹੋਰ ਕੋਈ ਫਸਲ ਹੋਣੀ ਨਹੀਂ, ਫਿਰ ਆਪਾਂ ਮੱਕੀ ਲਗਾ ਦਿੱਤੀ। ਤੇ ਉਹ ਸਾਹਮਣੇ ਹੈਗਾ ਜੀ ਆਪਣਾ ਪਿੰਡ। ਤੇ ਮੈਂ ਆਈ ਹੋਈ ਹਾਂ ਖੇਤਾਂ ਵੱਲ ਘੁੰਮਣ ਵਾਸਤੇ। ਅੱਜ ਕਾਫੀ ਦਿਨਾਂ ਬਾਅਦ ਮੈਂ ਖੇਤਾਂ ਵੱਲ ਘੁੰਮਣ ਆਈ, ਕਿਉਂਕਿ ਰੋਜ਼ ਮੈਂ ਡਾਹ ਲੈਂਦੀ ਹਾਂ ਮਸ਼ੀਨ। ਮਸ਼ੀਨ ਡਾਹ ਕੇ ਫਿਰ ਮੈਨੂੰ ਇਹ ਹੁੰਦਾ ਵੀ ਮੈਂ ਸਿਲਾਈ ਦਾ ਕੰਮ ਆਪਣਾ ਸੂਟਾਂ ਦਾ ਨਿਬੇੜ ਲਵਾਂ। ਤੇ ਅੱਜ ਕਾਫੀ ਦਿਨਾਂ ਬਾਅਦ, ਅੱਜ ਮੇਰਾ ਨਾ ਸਿਰ ਜਿਹਾ ਦੁਖ ਰਿਹਾ ਸੀ, ਮੈਂ ਕਿਹਾ ਹੁਣ ਮੈਂ ਮਸ਼ੀਨ ਨਹੀਂ ਡਾਹਣੀ ਅੱਜ, ਅੱਜ ਖੇਤਾਂ ਵੱਲ ਤਾਜ਼ੀ ਤਾਜ਼ੀ ਹਵਾ ਲੈ ਕੇ ਆਉਂਦੇ ਹਾਂ ਤੇ ਖੇਤਾਂ ਵੱਲ ਘੁੰਮ ਕੇ ਆਉਂਦੇ ਹਾਂ। ਨਾਲੇ ਜਿੱਦਣ ਦੀ ਪਨੀਰੀ ਬੀਜੀ ਸੀਗੀ ਉੱਦਣ ਦਾ ਮੈਂ ਖੇਤਾਂ ਵੱਲ ਆਈ ਨਹੀਂ ਹੈਗੀ। ਮੈਂ ਕਿਹਾ ਚਲੋ ਅੱਜ ਨਾਲੇ ਪਨੀਰੀ ਦੇਖ ਕੇ ਆਉਂਦੇ ਹਾਂ ਆਪਣੀ ਕਿੱਦਾਂ ਦੀ ਹੋਈ ਆ ਖੇਤਾਂ 'ਚ, ਤੇ ਨਾਲੇ ਆਪਾਂ ਖੇਤਾਂ ਵੱਲ ਘੁੰਮ ਕੇ ਆਉਂਦੇ ਹਾਂ। ਬੱਚੇ ਘਰ ਨੇ, ਮੈਂ ਇਕੱਲੀ ਹੋਈ ਆਈ ਸੀਗੀ। ਹੁਣ ਜਾ ਕੇ ਬਣਾਵਾਂਗੇ ਆਪਾਂ ਦਾਲ ਸਬਜ਼ੀ। ਦੇਖਦੇ ਹਾਂ ਹੁਣ ਜਾ ਕੇ ਕੀ ਧਰਨਾ, ਹਾਲੇ ਤੱਕ ਮੈਂ ਕੁਛ ਨਹੀਂ ਸੋਚਿਆ। ਟਾਈਮ ਹੋ ਚੁੱਕਾ ਹੈ ਜੀ 6:30, 6:45 ਦਾ। ਤੇ ਹੁਣ ਜਾਵਾਂਗੇ ਘਰ ਨੂੰ। ਤੇ ਖੇਤਾਂ ਵੱਲ ਠੰਡੀ ਠੰਡੀ ਹਵਾ ਲੱਗ ਰਹੀ ਆ, ਕਿਉਂਕਿ ਮੱਕੀਆਂ ਨੂੰ ਪਾਣੀ ਲੱਗ ਰਿਹਾ, ਉਹਦੇ ਕਰਕੇ ਹਵਾ ਜਿਹੜੀ ਆ ਠੰਡੀ ਆ। ਤੇ ਇੱਧਰ ਬਿੱਟੂ ਲਾ ਰਹੇ ਆ ਪਨੀਰੀ ਨੂੰ ਧਿਆਨ ਨਾਲ ਪਾਣੀ, ਨਾਲ ਦੀ ਨਾਲ ਕਰ ਰਹੇ ਆ ਨੱਕੇ ਹੁਣ ਬੰਦ। ਠੰਡਾ ਠੰਡਾ ਪਾਣੀ ਆ ਰਿਹਾ ਆ, ਬਹੁਤ ਸੋਹਣਾ। ਤੇ ਬਿੱਟੂ ਕਰ ਰਹੇ ਆ ਹੁਣ ਨੱਕੇ ਵਗੈਰਾ ਬੰਦ। ਹੁਣ ਚੱਲਦੇ ਆ ਆਪਾਂ ਘਰ ਨੂੰ, ਕਿਉਂਕਿ ਪਾਣੀ ਲੱਗ ਚੁੱਕਾ ਆ। ਮੈਂ ਕਿਹਾ ਥੋੜ੍ਹੀ ਦੇਰ ਮੈਂ ਪਾਣੀ ਵਿੱਚ ਪੈਰ ਭਿਗੋ ਕੇ ਬਹਿੰਦੀ ਆ। ਮੈਂ ਕਿਹਾ ਥੋੜ੍ਹੀ ਦੇਰ ਪਾਣੀ 'ਚ ਪੈਰ ਭਿਗੋ ਕੇ ਬਹਿੰਦੀ ਆ। ਠੰਡੇ ਠੰਡੇ ਨੱਕੇ ਦੇ ਵਿੱਚ ਨਾ ਪਾਣੀ ਇੱਥੇ ਠੰਡਾ ਠੰਡਾ ਤਾਜ਼ਾ ਤਾਜ਼ਾ ਮੋਟਰ ਦਾ ਆ ਰਿਹਾ, ਇੰਨਾ ਵਧੀਆ ਲੱਗ ਰਿਹਾ ਹੈ ਨਾ ਪਾਣੀ, ਬਹੁਤ ਸੋਹਣਾ ਠੰਡਾ ਠੰਡਾ ਪਾਣੀ ਆ, ਆਰਾਮ ਮਿਲਦਾ, ਇੱਦਾਂ ਲੱਗਦਾ ਪੈਰਾਂ ਦੇ ਵਿੱਚੋਂ ਨਾ ਗਰਮੀ ਨਿਕਲਦੀ ਆ ਪੂਰੀ। ਤੇ ਆਲੇ ਦੁਆਲੇ ਸਾਰੇ ਹੁਣ ਲੋਕਾਂ ਦੇ ਖੇਤ ਹੋ ਗਏ ਆ ਵਾਹ, ਪਨੀਰੀਆਂ ਸਾਰਿਆਂ ਦੇ ਲੱਗ ਗਈਆਂ ਆ ਜੰਮਣ।
ਸਾਡੇ ਵੱਲ ਐਤਕੀ ਜ਼ਿਆਦਾ ਮੱਕੀ ਲੱਗੀ ਹੋਈ ਆ। ਸਾਡੇ ਏਰੀਆ 'ਚ ਜ਼ਿਆਦਾ ਐਤਕੀ ਮੱਕੀ ਆ। ਹੁਣ ਮੱਕੀ ਵੱਢ ਕੇ ਲੱਗੂਗੇ ਧਾਨ। ਬਾਕੀ ਦੇਖਦੇ ਆ ਹੁਣ। ਨਾਲ ਦੇ ਪਿੰਡ ਆਪਣੇ ਜਿਹੜੀ ਆ ਬਾਣੀ ਸ਼ੁਰੂ ਹੋ ਗਈ ਆ। ਹਾਂ, ਗੁਰਦੁਆਰਾ ਸਾਹਿਬ ਲੱਗ ਗਿਆ। ਹਲੇ ਆਪਣੇ ਪਿੰਡ ਵਾਲੇ ਗੁਰਦੁਆਰਾ ਸਾਹਿਬ ਜਿਹੜੀ ਆ ਉਹ ਰਹਿਰਾਸ ਸਾਹਿਬ ਨਹੀਂ ਸ਼ੁਰੂ ਹੋਇਆ ਹੈਗਾ। ਹੋਰ ਥੋੜੀ ਦੇਰ 'ਚ ਜਿਹੜਾ ਸ਼ੁਰੂ ਹੋ ਜੂ, ਹਲੇ ਦਿਨ ਖੜਾ ਆ। ਤੇ ਖੇਤਾਂ ਵਿੱਚ ਤਾਜ਼ੀ ਤਾਜ਼ੀ ਹਵਾ 'ਚ ਆ ਕੇ ਇੱਕਦਮ ਸਕੂਨ ਮਿਲ ਗਿਆ। ਠੰਡਾ ਠੰਡਾ ਫੀਲ ਹੋ ਰਿਹਾ ਆ ਕੇ, ਕਿਉਂਕਿ ਅੱਜ ਮੈਂ ਘੱਟੋ ਘੱਟ ਵੀ 10 ਦਿਨਾਂ ਬਾਅਦ, 12 ਦਿਨਾਂ ਬਾਅਦ ਖੇਤਾਂ ਵਿੱਚ ਆਈ ਹਾਂ। ਬਹੁਤ ਸੋਹਣਾ ਮੌਸਮ ਆ, ਠੰਡਾ ਠੰਡਾ ਇਸ ਟਾਈਮ। ਤੇ ਹੁਣ ਚੱਲਦੇ ਹਾਂ ਆਪਾਂ ਘਰ, ਕਿਉਂਕਿ ਪਾਣੀ ਲੱਗ ਚੱਲਾ ਹੈ ਆਪਣਾ। ਜਾ ਕੇ ਦੇਖਦੇ ਹਾਂ ਹੁਣ ਘਰ ਦਾ ਕੰਮ ਕਾਰ। ਕੱਲ੍ਹ ਨੂੰ ਲੈ ਕੇ ਜਾਉਂਗੇ ਛੱਲੀਆਂ, ਅੱਜ ਨਹੀਂ ਹੁਣ ਲੈ ਜਾਣੀਆਂ, ਅੱਜ ਮੇਰਾ ਸਿਰ ਦੁਖਦਾ ਆ।
ਯਾਰ ਕੱਲ੍ਹ ਨੂੰ ਮੇਰੇ ਨਾਲ ਸਾਜਰੇ ਆਈ ਹੈ, ਸਮਾਨ ਲੈ ਕੇ ਜਾਣਾ ਮੋਟਰ ਦਾ।
ਆਪਣੇ ਜੋਗੀਆਂ ਵੀ ਕੱਲ੍ਹ ਨੂੰ ਲੈ ਜਾਵਾਂਗੇ ਇੱਕ ਦੋ ਛੱਲੀਆਂ। ਬਾਬਾ ਜੀ ਲੱਗ ਗਿਆ। ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਹਾਂਜੀ।
ਚਲੋ ਬਾਬਾ ਜੀ ਲੱਗੇ, ਕੁੜੀਆਂ ਕੱਲੀਆਂ ਮੈਨੂੰ ਕੁੜੀਆਂ।
ਉਹ ਮੋਹਰੇ ਵਾਲੀਆਂ ਵੀ ਬੰਦ ਕਰਨੀਆਂ ਮੋਟਰਾਂ ਦੋਏ। ਔਰ ਇੱਧਰ ਮੱਕੀ ਨੂੰ ਵੀ ਪਾਣੀ ਲੱਗਣ ਵਾਲਾ ਹੋਇਆ।
ਕੱਲ੍ਹ ਨੂੰ, ਕੱਲ੍ਹ ਨੂੰ, ਕੱਲ੍ਹ ਨੂੰ ਤੇ ਡਿੰਗਾ ਫੜ ਲਾ ਮਾੜੀ ਜਿਹੀ।
ਮੈਂ ਤਾਂ ਤੇਜ਼ ਤੇਜ਼ ਤੁਰਦੀ ਪਈ ਆ, ਮੈਂ ਤਾਂ ਤੇਜ਼ ਤੇਜ਼ ਤੁਰਦੀ ਆ, ਕਿਉਂਕਿ ਬਾਬਾ ਜੀ ਲੱਗ ਗਏ। ਲੋ ਜੀ, ਇੱਥੇ ਕਰਦੇ ਆਪਾਂ ਵੀਡੀਓ the and. ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਪਸੰਦ ਆਈ ਤਾਂ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਵੀ ਕਰ ਦੇਣਾ। ਚਲੋ ਜੀ, ਮਿਲਦੇ ਹਾਂ ਫਿਰ ਤੁਹਾਨੂੰ ਨੈਕਸਟ ਵੀਡੀਓ 'ਚ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਬਾਏ ਬਾਏ।